ਤਾਂ ਇੱਕ ਹੋਰ ਮਾਮਲਾ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਸਾਹਮਣੇ ਆਇਆ, ਜਿੱਥੇ ਦਾਦੇ ਨੇ ਆਪਣੀ ਪੋਤੀ ਦੇ ਨਾਲ ਅਜਿਹਾ ਘਿਨਾਉਣਾ ਕੰਮ ਕੀਤਾ ਕਿ ਇਹ ਸੁਣ ਕੇ ਮਾਮਲਾ ਤੁਹਾਡੇ ਵੀ ਇੱਕ ਵਾਰ ਰੌਂਗਟੇ ਖੜੇ ਹੋ ਜਾਣਗੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਮਾਛੀਵਾੜਾ ਦੇ ਪਿੰਡ ਗੁਰੂਗੜ੍ਹ ਵਿਖੇ ਤੋਂ ਸਾਹਮਣੇ ਆਇਆ, ਜਿੱਥੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ 8 ਸਾਲਾਂ ਦੀ ਬੱਚੀ ਦੇ ਨਾਲ ਦਾਦੇ ਵੱਲੋਂ ਜਬਰ ਜਨਾਹ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼ਰੀਕੇ ਦੇ ਵਿੱਚੋਂ ਦਾਦੇ ਦੇ ਰਿਸ਼ਤੇ ਨੂੰ ਕਲੰਕਿਤ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗਰੀਬ ਪਰਿਵਾਰ ਦੀ 8 ਸਾਲਾਂ ਦੀ ਬੱਚੀ ਨੂੰ ਰਿਸ਼ਤੇ 'ਚੋਂ ਦਾਦਾ ਲੱਗ ਰਹੇ 33 ਸਾਲਾ ਵਿਅਕਤੀ ਵੱਲੋਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ ਤੇ ਉਸ ਨੂੰ ਰਾਤ ਵੇਲੇ ਪਿੰਡ ਦੇ ਹੀ ਖੰਡਰਾਂ ਦੇ ਵਿੱਚ ਲਿਜਾ ਕੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਮਾਮਲੇ ਦੇ ਵਿੱਚ ਠੱਲ ਉਸ ਸਮੇਂ ਪਈ ਜਦੋਂ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਤਾਂ ਉਸੇ ਦੌਰਾਨ ਰੋਟੀ ਖਾ ਕੇ ਸੈਰ ਨਿਕਲੇ ਇੱਕ ਮੁੰਡੇ ਵੱਲੋਂ ਜਦੋਂ ਬੱਚੀ ਦੀਆਂ ਚੀਕਾਂ ਸੁਣੀਆਂ ਜਾਂਦੀਆਂ ਨੇ ਤਾਂ ਉਹ ਮੌਕੇ ਤੇ ਆਪਣੇ ਘਰਦਿਆਂ ਨੂੰ ਫੋਨ ਕਰਦਾ ਹੈ ਅਤੇ ਨਾਲ ਹੀ ਉਸ ਨੂੰ ਕੱਪੜਾ ਪਵਾ ਕੇ ਉਸਦੇ ਘਰ ਭੇਜਦਾ ਹੈ। ਪਰ ਦੂਜੇ ਪਾਸੇ ਜਿਸ ਸ਼ਖਸ ਵੱਲੋਂ ਜਾਂ ਫਿਰ ਕਹਿ ਲਿਆ ਜਾਵੇ ਕਿ ਸ਼ਰੀਕੇ ਵਜੋਂ ਲੱਗਦੇ ਦਾਦੇ ਨੂੰ ਪੁਲਿਸ ਦੇ ਅੜਿੱਕੇ ਚੜਾ ਦਿੱਤਾ ਜਾਂਦਾ ਹੈ। ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਦਰਿੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ, ਜੋ ਅਜਿਹੇ ਕਾਰਨਾਮੇ ਕਰਨ ਲੱਗੇ 100 ਵਾਰ ਸੋਚੇ। ਪਰ ਉੱਥੇ ਜੇ ਪ੍ਰਸ਼ਾਸਨ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਕਿਹਾ ਹੈ ਕਿ ਉਸ ਮੁਲਜ਼ਮ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ।
ਮੇਰਾ ਨਾਮ ਤੇਜਵੰਤ ਸਿੰਘ ਹੈ ਜੀ, ਪਿੰਡ ਗੁਰੂਗੜ੍ਹ ਤੋਂ ਰਹਿਣੇ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਬੱਚੀ ਨਾਲ?
ਘਟਨਾ ਵਾਪਰੀ, ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ। ਜਦੋਂ ਮੈਂ ਪਿੰਡ ਤੋਂ ਥੋੜ੍ਹਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ, ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ। ਜਦੋਂ ਮੈਂ ਜਾ ਕੇ ਦੇਖਿਆ ਜੀ, ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ। ਠੀਕ ਹੈ ਜੀ, ਉਹ ਬੰਦੇ ਨੂੰ ਮੈਂ ਜਾ ਕੇ ਫੜਿਆ। ਠੀਕ ਹੈ ਜੀ, ਕੁੜੀ ਨੂੰ ਦੇਖਿਆ ਮੈਂ, ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ, ਉਹਨਾਂ ਨੂੰ ਬੁਲਾਇਆ, ਕੁੜੀ ਦੇ ਕੱਪੜਾ ਲੀੜਾ ਪਾਇਆ। ਠੀਕ ਹੈ ਜੀ, ਅਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਂ ਪਿਓ ਦੇ ਹਵਾਲੇ ਕਰਿਆ।
ਤਾਂ ਪਰਚਾ ਦਰਜ ਹੋ ਗਿਆ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਜਨ ਕੁਮਾਰ ਹੈ ਜੀ।
ਅਰਜੁਨ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ?
ਘਟਨਾ ਵਾਪਰੀ ਹੈ ਜੀ ਸ਼ਾਮ ਦੇ ਕਰੀਬ 7:30 ਵਜੇ।
ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ, ਅਤੇ ਇਹਨੇ ਜਦ ਦੇਖਿਆ ਜੀ, ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰ ਜਿਹਾ ਜੀ, ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀਗੀ ਕੁੜੀ ਦੀ। ਸਾਡੇ ਘਰ ਦੇ ਲਾਗੇ ਹੀ ਕੁੜੀ ਦੀ ਉਹ ਹੁੰਦੀ ਹੈ ਜੀ। ਅਤੇ ਜੀ ਇਹਨੇ ਦੇਖਿਆ ਜਦੋਂ ਜਾ ਕੇ ਜੀ, ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਜੀ, ਸੁਖਲੀ ਸਿੰਘ ਕੁਮਾਰ ਆ ਜੀ ਉਹਦਾ ਨਾਂ, ਉਹ ਗਲਤ ਹਰਕਤ ਕਰ ਰਿਹਾ ਸੀਗਾ ਜੀ ਉਹਨਾਂ। ਅਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁਡਾਇਆ ਜੀ, ਛਡਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ। ਅਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ, ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ। ਅਤੇ ਉਹ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ, ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦੁਆਰੇ ਕੋਲ ਹੀ। ਅਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ, ਚੱਲ ਘਰ ਨੂੰ ਚੱਲ, ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ। ਉਹ ਬੰਦਾ ਸਾਡੇ ਨਾਲ ਜੀ ਹੱਥੋਂ ਪਾਈ ਕਰਨ ਲੱਗ ਗਿਆ ਜੀ। ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰਿਆ ਜੀ ਥੱਪੜ ਮੁੱਕਾ, ਅਤੇ ਇੰਨੇ 'ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ 'ਤੇ ਥਾਣੇ ਲੈ ਕੇ ਗਏ ਜੀ।
ਵੀਰ।
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਵੀ ਵਿਅਕਤੀ ਆ ਇਹੋ ਜਿਹੀ ਕਾਨੂੰਨੀ ਹਰਕਤ ਨਾ ਕਰੇ।
ਇਹ ਨਹੀਂ, ਰਾਤ ਲੇਟ ਓਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜਿਹੜਾ ਬੱਚੀ ਦੇ ਨਾਲ ਉਹਦੇ ਗੁਰੂਗੜ੍ਹ ਪਿੰਡ ਦੀ ਗੱਲ ਆ, ਇੱਕ 8 ਸਾਲ ਦੀ ਬੱਚੀ ਹੈ, ਉਹਦੇ ਨਾਲ ਜਿਹੜਾ ਜ਼ਬਰਦਸਤੀ ਰਾਤ ਨੂੰ ਨੈਣਸੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਸੰਬੰਧੀ ਰਾਤ ਹੀ ਸਾਡੇ ਐਸਪੀ ਮਾਛੀਵਾੜਾ ਦੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਰਾਤ ਹੀ ਜਿਹੜਾ ਮੁਲਜ਼ਮ ਸੀ ਸ਼ਕਲੂ ਮਹਿਤਾ ਸਾਨੂੰ ਸ਼ੱਗੂ ਮਹਿਤਾ, ਜਿਹੜਾ ਇਹ ਬੱਚੀ ਦਾ ਪਰਿਵਾਰਾਂ 'ਚੋਂ ਰਿਸ਼ਤੇਦਾਰੀ 'ਚੋਂ ਦਾਦੇ ਦੇ ਬਰਾਬਰ ਲੱਗਦਾ ਸੀ। ਇਹ ਡੰਬ ਮੈਨ ਹੈ ਜਿਹੜਾ ਗੁੰਗਾ ਜਿਹਨੂੰ ਕਹਿੰਦੇ ਨੇ, ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ। ਇਹਦੇ ਖਿਲਾਫ FIR number 132 under section 65(2) ਤੇ 62 62 BNS, ਇਸ ਤੋਂ 18 ਪੋਕਸੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ। ਮੁਲਜ਼ਮ ਨੂੰ ਰਾਤ ਹੀ ਜਿਹੜਾ ਲੇਟ ਅਵਰ ਅਰੈਸਟ ਕਰ ਲਿਆ ਗਿਆ, ਜਿਹਦੇ ਸੰਬੰਧੀ ਜਿਹੜੀ ਹੈ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਗੋਇੰਗ ਔਨ।
ਇਹ ਪ੍ਰਵਾਸੀ ਆਪਣੇ ਪ੍ਰਵਾਸੀ ਨੇ ਕਿ?
ਇਹ ਪ੍ਰਵਾਸੀ ਨੇ ਜੀ, ਪਿੱਛੋਂ ਬਿਹਾਰ ਦੇ ਨੇ, ਪਰ 20-22 ਸਾਲ ਤੋਂ ਇਸੇ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਆ।